ਸੁਪਰੀਮ ਕੋਰਟ ਦੇ ਵਿੱਚ ਸਿੱਧੂ ਮੂਸੇਵਾਲਾ ਕਤਲकांਡ ਗੂੰਜਿਆ ਔਰ ਇਸ ਬਾਰੇ ਹੋਰ ਕਿਸੇ ਨੇ ਨਹੀਂ, ਸਗੋਂ ਐਡਵੋਕੇਟ ਜਨਰਲ ਨੇ ਬਿਆਨ ਦਿੱਤਾ ਆ। ਗੁਰਮਿੰਦਰ ਸਿੰਘ ਜਿਹੜੇ ਸੀਨੀਅਰ ਐਡਵੋਕੇਟ ਨੇ, ਉਹਨਾਂ ਨੇ ਬਿਆਨ ਜਾਰੀ ਕੀਤਾ ਹੈ ਔਰ ਇਸ ਬਿਆਨ ਤੋਂ ਬਾਅਦ ਸਵਾਲ ਖੜੇ ਹੋਣੇ ਸ਼ੁਰੂ ਹੋ ਗਏ। ਦਰਅਸਲ ਚੰਡੀਗੜ੍ਹ ਦੇ ਅੰਦਰ ਸੀਐਮ ਨਿਵਾਸ ਦੇ ਨਾਲ ਜਿਹੜੀ ਸਾਹਮਣੇ ਇੱਕ ਸੜਕ ਲੱਗਦੀ ਹੈ, ਉਹ ਪਰਮਾਨੈਂਟਲੀ ਬੰਦ ਕੀਤੀ ਗਈ ਸੀ। 1980 ਦੇ ਦਹਾਕੇ ਦੇ ਵਿੱਚ ਹੀ ਇਸ ਨੂੰ ਬੰਦ ਕਰ ਦਿੱਤਾ ਗਿਆ ਸੀ। ਉਸ ਵੇਲੇ ਖਾੜਕੂਵਾਦ ਦਾ ਦੌਰ ਸੀ ਔਰ ਉਸੇ ਦੇ ਵਾਸਤੇ, ਉਸੇ ਤੋਂ ਬਚਾਅ ਦੇ ਖਾਤਰ ਇਹ ਪ੍ਰੋਗਰਾਮ ਉਲੀਕਿਆ ਗਿਆ ਸੀ। ਉਸ ਸੜਕ ਨੂੰ ਬੰਦ ਕਰ ਦਿੱਤਾ ਜਾਂਦਾ ਤੇ ਉਹ ਸੜਕ ਪਰਮਾਨੈਂਟਲੀ ਹੁਣ ਤੱਕ ਬੰਦ ਰਹਿੰਦੀ ਹੈ। ਔਰ ਇਸ ਕੇਸ ਨੂੰ ਲੈ ਕੇ ਪਟੀਸ਼ਨ ਪਾਈ ਗਈ ਸੀ। ਰਿਟ ਪਟੀਸ਼ਨ ਜਿਹੜੀ ਹੈ ਉਹ ਹਾਈ ਕੋਰਟ 'ਚ ਪਾਈ ਜਾਂਦੀ ਹੈ। ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ 1 ਮਈ ਨੂੰ ਇਹ ਰੋਡ ਖੋਲਣ ਦੀ ਗੱਲ ਜਿਹੜੀ ਆ ਉਹ ਕੀਤੀ ਗਈ ਸੀ। ਟ੍ਰਾਇਲ ਬੇਸਿਸ ਤੇ ਹੀ ਰੋਡ ਖੋਲਣ ਦੀ ਗੱਲ ਕੀਤੀ ਗਈ ਸੀ। ਦੱਸ ਦਈਏ ਕਿ ਹਾਈ ਕੋਰਟ ਦੇ ਵੱਲੋਂ ਆਰਡਰ ਸਨ ਕਿ ਟ੍ਰਾਇਲ ਬੇਸਿਸ ਦੇ ਉੱਤੇ ਇਸ ਰੋਡ ਨੂੰ ਖੋਲ੍ਹਿਆ ਜਾਵੇ। 500 ਮੀਟਰ ਦਾ ਸਟ੍ਰੈਚ ਕੁਝ ਦੱਸਿਆ ਜਾਂਦਾ ਆ ਸੀਐਮ ਨਿਵਾਸ ਦੇ ਬਾਹਰ ਔਰ ਇਸੇ 500 ਮੀਟਰ ਸਟ੍ਰੈਚ ਨੂੰ ਖੋਲ੍ਹਿਆ ਨਹੀਂ ਸੀ ਗਿਆ। ਇਸ ਦੇ ਨਾਲ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ ਖਾਸੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਖਾਸ ਕਰਕੇ ਟ੍ਰੈਫਿਕ ਦੀ ਪ੍ਰੋਬਲਮ ਬਹੁਤ ਜ਼ਿਆਦਾ ਸੀ। ਟ੍ਰੈਫਿਕ ਖਾਸਾ ਉੱਥੇ ਜਿਹੜਾ ਪ੍ਰੋਬਲਮ ਕ੍ਰੀਏਟ ਕਰਦਾ ਪਿਆ ਸੀ, ਟ੍ਰੈਫਿਕ ਲੰਘਣਾ ਔਖਾ ਹੋਇਆ ਪਿਆ। ਇਸ ਵਾਸਤੇ ਐਡਮਿਨਿਸਟ੍ਰੇਸ਼ਨ ਨੇ ਪਹਿਲਾਂ ਵੀ ਕਈ ਵਾਰ ਇਹ ਗੱਲਾਂ ਜਿਹੜੀਆਂ ਨੇ ਅੱਗੇ ਲਿਆਉਣ ਦੀ ਕੋਸ਼ਿਸ਼ ਕੀਤੀਆਂ ਨੇ। 1980 ਤੋਂ ਬਾਅਦ ਹੁਣ ਤੱਕ ਉਹ ਰੋਡ ਬੰਦ ਸੀ, ਉੱਥੇ ਟ੍ਰੈਫਿਕ ਦਾ ਆਉਣਾ ਜਾਣਾ ਨਹੀਂ ਸੀਗਾ, ਜਿਸ ਨੂੰ ਲੈ ਕੇ ਰਿਟ ਪਟੀਸ਼ਨ ਫਾਈਲ ਕੀਤੀ ਜਾਂਦੀ ਔਰ ਰਿਟ ਪਟੀਸ਼ਨ ਦੇ ਆਧਾਰ ਦੇ ਉੱਤੇ ਇਹ ਫੈਸਲਾ ਸੁਣਾ ਦਿੱਤਾ ਜਾਂਦਾ ਆ ਕਿ ਹਾਈ ਕੋਰਟ ਦੇ ਵੱਲੋਂ ਕਿ ਇਸ ਰੋਡ ਨੂੰ ਟ੍ਰਾਇਲ ਬੇਸਿਸ ਦੇ ਉੱਤੇ ਖੋਲ ਦਿੱਤਾ ਜਾਵੇਗਾ। 1 ਮਈ ਜਿਹੜੀ ਹੈ ਉਹ ਨਿਰਧਾਰਤ ਕੀਤੀ ਜਾਂਦੀ ਹੈ। ਅੱਜ 3 ਮਈ ਹੋ ਚੁੱਕੀ ਹੈ, ਖੈਰ 1 ਮਈ ਨਿਰਧਾਰਤ ਕੀਤੀ ਜਾਂਦੀ ਹੈ, ਪਰ ਇਸ ਮਾਮਲੇ ਨੂੰ ਲੈ ਕੇ ਸੁਪਰੀਮ ਕੋਰਟ ਦਾ ਦਰਵਾਜ਼ਾ ਜਿਹੜਾ ਹੈ ਉਹ ਅਲਟੀਮੇਟਲੀ ਖੜਕਾ ਦਿੱਤਾ ਜਾਂਦਾ। ਯਾਨੀ ਕਿ punjab government ਦੇ ਜਿਹੜੇ ਐਡਵੋਕੇਟ ਜਨਰਲ ਹੈਗੇ ਨੇ, ਪੰਜਾਬ ਦੇ ਜਿਹੜੇ ਐਡਵੋਕੇਟ ਜਨਰਲ ਨੇ, ਉਹ ਸੁਪਰੀਮ ਕੋਰਟ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਬਿਆਨ ਦਿੰਦੇ ਨੇ। ਹਾਲਾਂਕਿ ਇੱਥੋਂ ਸਾਫ਼ ਪ੍ਰਤੀਤ ਹੋ ਰਿਹਾ ਹੈ ਕਿ ਇਹ ਰੋਡ ਜਿਹੜੀ ਹੈ ਅਜੇ ਵੀ ਨਹੀਂ ਖੋਲਣ ਦੀ, ਰਿਪੀਟ, ਇਹ ਰੋਡ ਜਿਹੜੀ ਹੈ ਅਜੇ ਵੀ ਨਾ ਖੋਲੇ ਜਾਣ ਦੀ ਗੱਲ ਜਿਹੜੀ ਹੈ ਉਹ ਕੋਰਟ ਦੇ ਵਿੱਚ, ਅਦਾਲਤ ਵਿੱਚ ਕੀਤੀ ਜਾ ਰਹੀ ਹੈ। ਏਪੈਕਸ ਅਦਾਲਤ ਦਾ ਦਰਵਾਜ਼ਾ ਖੜਕਾਇਆ ਜਾਂਦਾ ਤੇ ਉਸ ਦੇ ਵਿੱਚ ਬਿਆਨਬਾਜ਼ੀ ਹੁੰਦੀ ਹੈ। ਖੈਰ, ਤੁਹਾਨੂੰ ਇੱਥੇ ਇਹ ਵੀ ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ 1980 ਤੋਂ ਬਾਅਦ ਅਜੇ ਤੱਕ ਇਹ ਰੋਡ ਉਸੇ ਤਰ੍ਹਾਂ ਬੰਦ ਸੀ, ਉੱਥੋਂ ਟ੍ਰੈਫਿਕ ਨਹੀਂ ਸੀ ਲੰਘ ਰਿਹਾ। ਪਰ ਹੁਣ ਜਿਵੇਂ ਕਿ ਹਾਈ ਕੋਰਟ ਨੇ ਇਹ ਐਲਾਨ ਕੀਤਾ ਸੀ ਕਿ ਟ੍ਰਾਇਲ ਬੇਸਿਸ ਦੇ ਉੱਤੇ ਇਸ ਰੋਡ ਨੂੰ ਖੋਲ੍ਹਿਆ ਜਾਵੇ, ਨਾਲ ਨਾਲ ਇਹ ਵੀ ਹੁਕਮ ਸੁਣਾਏ ਸੀਗੇ ਕਿ ਸਵੇਰ 7 ਵਜੇ ਤੋਂ ਲੈ ਕੇ ਸ਼ਾਮ 7 ਵਜੇ ਤੱਕ ਇਸ ਰੋਡ ਨੂੰ ਖੋਲ੍ਹਿਆ ਜਾਵੇ। ਨਾਲ ਨਾਲ ਇਹ ਵੀ ਕਿਹਾ ਗਿਆ ਸੀ ਕਿ ਮੁੱਖ ਮੰਤਰੀ ਤਾਂ ਇੱਥੇ ਹੁੰਦੇ ਵੀ ਨਹੀਂ ਹੈ, ਬਹੁਤ ਵਾਰ ਤਾਂ ਉਹ ਯੂਨੀਅਨ ਟੈਰੀਟਰੀ ਤੋਂ ਬਾਹਰ ਹੁੰਦੇ ਨੇ ਜਾਂ ਫਿਰ ਪੰਜਾਬ ਤੋਂ ਹੀ ਬਾਹਰ ਹੁੰਦੇ ਨੇ ਕਈ ਵਾਰ ਤਾਂ, ਤੇ ਪ੍ਰਚਾਰ ਕਰ ਰਹੇ ਹੁੰਦੇ ਨੇ ਜਾਂ ਫਿਰ ਹੋਰ ਪਾਰਟੀ ਦੇ ਕੰਮਾਂ ਵਾਸਤੇ ਗਏ ਹੁੰਦੇ ਨੇ। ਇਸ ਵਾਸਤੇ ਇਸ ਰੋਡ ਦਾ ਚੱਲਣਾ ਜ਼ਰੂਰੀ ਹੈ। ਇੱਥੋਂ ਤੱਕ ਕਹਿ ਦਿੱਤਾ ਗਿਆ ਸੀਗਾ ਕਿ 7 ਤੋਂ ਲੈ ਕੇ 7 ਤੱਕ ਇਸ ਰੋਡ ਨੂੰ ਖੋਲ੍ਹ ਦਿੱਤਾ ਜਾਵੇ, ਸਵੇਰ 7 ਤੋਂ ਸ਼ਾਮ 7 ਤੱਕ ਇਸ ਰੋਡ ਨੂੰ ਖੋਲ੍ਹਣ ਦੀ ਗੱਲ ਕਰ ਦਿੱਤੀ ਗਈ ਸੀ, ਪਰ ਉਸ ਤੋਂ ਬਾਅਦ ਏਪੈਕਸ ਕੋਰਟ ਦਾ ਹਵਾਲਾ ਕਰ ਲਿਆ ਜਾਂਦਾ, ਉਧਰ ਵੱਲ ਨੂੰ ਰੁਖ ਕਰ ਲਿਆ ਜਾਂਦਾ ਤੇ ਉੱਥੇ ਜਾ ਕੇ ਫਿਲਹਾਲ ਇਸ ਮਾਮਲੇ ਦੇ ਉੱਤੇ ਸਟੇ ਲੱਗ ਚੁੱਕੀ ਹੈ। ਜਦ ਤੱਕ ਅਗਲੀ ਤਰੀਕ ਨਹੀਂ ਪਾਈ ਜਾਂਦੀ, ਸੁਣਵਾਈ ਨਹੀਂ ਕੀਤੀ ਜਾਂਦੀ, ਉਦੋਂ ਤੱਕ ਇਸ ਮਾਮਲੇ ਦੇ ਉੱਤੇ ਸਟੇ ਲਗਾ ਦਿੱਤੀ ਗਈ ਹੈ, ਯਾਨੀ ਕਿ ਅਜੇ ਉਹ ਰੋਡ ਜਿਹੜੀ ਆ ਉਹ ਨਹੀਂ ਖੁੱਲੇਗੀ। ਨਾਲ ਦੀ ਨਾਲ ਸੁਪਰੀਮ ਕੋਰਟ ਨੇ ਇਹ ਜ਼ਰੂਰ ਕਿਹਾ ਹੈ ਕਿ ਜਿਹੜੀ ਰਿਟ ਪਟੀਸ਼ਨ ਹਾਈ ਕੋਰਟ ਦੇ ਵਿੱਚ ਫਾਈਲ ਹੋਈ ਹੋਈ ਹੈ, ਉਹਦੇ ਉੱਤੇ ਅਗਲੀ ਕਾਰਵਾਈ ਜਿਹੜੀ ਹੈ ਉਹ ਕੋਰਟ ਦੇ ਅੰਦਰ ਕੀਤੀ ਜਾ ਸਕਦੀ ਹੈ। ਜਿਹੜੀ ਜਿਵੇਂ ਵੀ ਅੱਗੇ ਤਰੀਕ ਪਵੇਗੀ ਉਹ ਉਸੇ ਤਰ੍ਹਾਂ ਚੱਲ ਚੱਲ ਸਕਦੀ ਹੈ, ਪਰ ਇਸ ਨੋਟਿਸ ਦੇ ਉੱਤੇ ਜਿਹੜੀ ਸੁਪਰੀਮ ਕੋਰਟ ਦੇ ਕੋਲ ਮਾਮਲਾ ਆਇਆ, ਇਹਦੇ ਉੱਤੇ ਜਿਹੜਾ ਅਲਟੀਮੇਟ ਫੈਸਲਾ ਆ ਉਹ ਅਗਲੀ ਸੁਣਵਾਈ ਵਿੱਚ ਨਿਰਧਾਰਿਤ ਕੀਤਾ ਜਾ ਸਕਦਾ, ਯਾਨੀ ਕਿ ਅਗਲੀ ਸੁਣਵਾਈ ਤੱਕ ਇਸ ਮਾਮਲੇ ਨੂੰ ਸਟੇ ਕਰ ਦਿੱਤਾ ਗਿਆ। ਹੁਣ ਗੱਲ ਆਉਂਦੀ ਹੈ ਕਿ ਸਿੱਧੂ ਮੂਸੇਵਾਲੇ ਦਾ ਨਾਮ ਇਸ ਵਿੱਚ ਕਿੱਦਾਂ ਆਉਂਦਾ ਹੈ। ਇਸ ਦੇ ਵਿੱਚ ਜਦੋਂ ਇਹ ਮਾਮਲਾ ਸੁਪਰੀਮ ਕੋਰਟ 'ਚ ਜਾਂਦਾ ਆ, ਜਸਟਿਸ ਸੰਦੀਪ ਖੰਨਾ ਤੇ ਦੀਪਾਂਕਰ ਦੱਤਾ ਦਾ ਜਿਹੜਾ ਬੈਂਚ ਹੈ ਉਹਨਾਂ ਦੇ ਸਾਹਮਣੇ ਮਾਮਲਾ ਆਉਂਦਾ ਤੇ ਉੱਥੇ ਐਡਵੋਕੇਟ ਜਨਰਲ ਜਿਹੜੇ ਨੇ ਉਹ ਬਿਆਨ ਦਿੰਦੇ ਨੇ ਤੇ ਆਪਣੇ ਬਿਆਨਾਂ ਦੇ ਵਿੱਚ ਉਹ ਵੱਧਦੇ ਗੈਂਗਸਟਰਵਾਦ ਦਾ ਹਵਾਲਾ ਦਿੰਦੇ ਨੇ। ਉਹ ਸਾਫ਼ ਕਹਿੰਦੇ ਨੇ ਕਿ ਹਾਲ ਹੀ ਦੇ ਵਿੱਚ ਇੰਟੈਲੀਜੈਂਸ ਬਿਊਰੋ ਵਰਗੀਆਂ ਇਮਾਰਤਾਂ ਦੇ ਉੱਤੇ ਹਮਲੇ ਕੀਤੇ ਗਏ ਨੇ, ਟਾਰਗੇਟ ਅਟੈਕਸ ਕੀਤੇ ਗਏ ਨੇ, ਉਹਨਾਂ ਦੇ ਉੱਤੇ RPG ਹਮਲੇ ਹੋਏ ਨੇ, ਇੱਥੋਂ ਤੱਕ ਕਿ ਸੀਨੀਅਰ ਪੁਲਿਸ ਅਧਿਕਾਰੀਆਂ ਦੀਆਂ ਗੱਡੀਆਂ ਨੂੰ ਉਡਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾਂਦੀ ਰਹੀ ਹੈ। ਇਸ ਤਰ੍ਹਾਂ ਦੇ ਹਾਲਾਤ ਬਣਦੇ ਨਜ਼ਰ ਆਏ ਨੇ। ਇਹੋ ਜਿਹੀਆਂ ਸਥਿਤੀਆਂ ਦੇ ਵਿੱਚ, ਪਰਿਸਥਿਤੀਆਂ ਦੇ ਵਿੱਚ ਇਸ ਤਰ੍ਹਾਂ ਕਰਨਾ ਬਿਲਕੁਲ ਵੀ ਵਾਜਬ ਨਹੀਂ ਹੋਵੇਗਾ, ਸੀਐਮ ਦੀ ਸਿਕਿਉਰਿਟੀ ਨੂੰ ਸਿੱਧਾ ਖਤਰਾ ਹੋ ਸਕਦਾ। ਉਹਨਾਂ ਨੇ ਇੱਥੇ ਸਿੱਧੂ ਮੂਸੇਵਾਲਾ ਕਤਲकांਡ ਦਾ ਹਵਾਲਾ ਵੀ ਦੇ ਦਿੱਤਾ। ਇੱਥੇ ਆ ਕੇ ਗੱਲ ਜਿਹੜੀ ਹੈ ਸਾਰੀ ਟਵਿਸਟ ਕਰ ਦਿੰਦੀ ਹੈ, ਕਹਾਣੀ ਟਵਿਸਟ ਕਰ ਜਾਂਦੀ ਹੈ। ਹੁਣ ਤੱਕ ਇਸ ਗੱਲ ਦਾ ਸਿੱਧਾ ਦਾਅਵਾ ਨਹੀਂ ਸੀ ਕੀਤਾ ਗਿਆ, ਇਸ ਗੱਲ ਦੀ ਸਿੱਧੀ ਜ਼ਿੰਮੇਵਾਰੀ ਨਹੀਂ ਸੀ ਚੱਕੀ ਗਈ ਕਿ ਆਖਿਰਕਾਰ ਸਿੱਧੂ ਮੂਸੇਵਾਲਾ ਕਤਲकांਡ ਦੇ ਪਿੱਛੇ ਸਿਕਿਉਰਿਟੀ ਘਟਾਉਣ ਦਾ ਕਾਰਨ ਵੀ ਹੋ ਸਕਦਾ ਹੈ। ਹਾਲਾਂਕਿ ਬਾਹਰ ਬਹੁਤ ਗੱਲਾਂ ਸੀਗੀਆਂ, ਵਿਰੋਧੀ ਪਾਰਟੀਆਂ ਨੇ ਮੌਜੂਦਾ ਸੱਤਾਧਾਰੀ ਪਾਰਟੀ ਦੇ ਉੱਤੇ ਬਹੁਤ ਸਾਰੇ ਨਿਸ਼ਾਨੇ ਸਾਧੇ ਹੋਏ ਨੇ ਇਸ ਮਾਮਲੇ ਨੂੰ ਲੈ ਕੇ, ਪਰ ਐਡਵੋਕੇਟ ਜਨਰਲ ਇੱਕ ਵੱਡੀ ਗੱਲ ਕਰ ਗਏ ਇੱਥੇ। ਉਹਨਾਂ ਨੇ ਹਵਾਲਾ ਲੈ ਲਿਆ ਮੂਸੇਵਾਲਾ ਕਤਲकांਡ ਦਾ। ਹਾਲਾਂਕਿ ਬਹੁਤ ਸਾਰੀਆਂ ਅਖਬਾਰਾਂ ਜਿਹੜੀਆਂ ਨੇ ਉਹ ਲਗਾ ਰਹੀਆਂ ਨੇ, ਵੈਬ ਪੋਰਟਲਸ ਇਸ ਖਬਰ ਨੂੰ ਲੈ ਕੇ ਭਰੇ ਹੋਏ ਨੇ ਔਰ ਹਵਾਲਾ ਉਹੀ ਲੈਂਦਿਆਂ ਹੋਇਆਂ ਗੱਲ ਅੱਗੇ ਵਧਦੇ ਹਾਂ। ਸਾਫ਼ ਤੌਰ ਦੇ ਉੱਤੇ ਇੱਥੇ ਕਹਿ ਦਿੱਤਾ ਗਿਆ ਕਿ ਸਿੱਧੂ ਮੂਸੇਵਾਲਾ ਕਤਲकांਡ ਹੁੰਦਾ ਆ ਉਸ ਵੇਲੇ ਜਦੋਂ ਉਹਦੀ ਸਿਕਿਉਰਿਟੀ ਜਿਹੜੀ ਆ ਉਹ ਘਟਾ ਦਿੱਤੀ ਜਾਂਦੀ ਹੈ, ਹਟਾ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਉਹ ਨਸ਼ਰ ਹੁੰਦਾ ਹੈ ਤੇ ਹਮਲਾਵਰਾਂ ਨੇ ਉਸ ਤੋਂ ਬਾਅਦ ਮਿੰਟ ਨਹੀਂ ਲਾਇਆ ਤੇ ਫੌਰੀ ਤੌਰ ਤੇ ਐਕਸ਼ਨ ਕਰ ਦਿੱਤਾ। ਸਿਰਫ ਇਹੀ ਨਹੀਂ, ਸਗੋਂ ਇੱਥੇ ਰਾਜੀਵ ਗਾਂਧੀ ਮਾਮਲਾ ਵੀ ਸਾਹਮਣੇ ਆਉਂਦਾ, ਉਹ ਵੀ ਇਸ ਦੇ ਵਿੱਚ ਹਵਾਲੇ ਦੇ ਤੌਰ ਦੇ ਉੱਤੇ ਰੱਖਿਆ ਜਾਂਦਾ, ਐਗਜ਼ਾਮਪਲ ਦੇ ਤੌਰ ਦੇ ਉੱਤੇ ਰੱਖਿਆ ਜਾਂਦਾ ਹੈ। ਖੈਰ, ਇੱਥੇ ਵੱਡੀ ਗੱਲ ਇਹ ਖੜਦੀ ਹੈ ਕਿ ਆਖਿਰਕਾਰ ਹੁਣ ਇਹ ਮਾਮਲਾ ਸਰਕਾਰ ਦੇ ਐਡਵੋਕੇਟ ਜਨਰਲ ਦੇ ਵੱਲੋਂ ਤਾਂ ਬੋਲ ਦਿੱਤਾ ਗਿਆ। ਐਡਵੋਕੇਟ ਜਨਰਲ ਨੇ ਇਹ ਦਾਅਵਾ ਤਾਂ ਕਰ ਦਿੱਤਾ ਕਿ ਸਿੱਧੂ ਮੂਸੇਵਾਲੇ ਦਾ ਕਤਲ ਤਾਂ ਹੋਇਆ ਕਿਉਂਕਿ ਉਹਦੀ ਸਿਕਿਉਰਿਟੀ ਹਟਾ ਦਿੱਤੀ ਗਈ ਸੀ। ਇਸ ਮਾਮਲੇ ਨੂੰ ਲੈ ਕੇ ਬਹੁਤ ਵੱਡਾ ਸਵਾਲ ਖੜਾ ਹੋ ਰਿਹਾ ਇਸ ਵੇਲੇ। ਜੋ ਸਥਿਤੀ ਬਣਦੀ ਪਈ ਹੈ, ਸਿੱਧੂ ਮੂਸੇਵਾਲਾ ਕਤਲਕਾਂਡ ਦਾ ਜ਼ਿਕਰ ਹੋਣਾ ਸੁਪਰੀਮ ਕੋਰਟ ਦੇ ਵਿੱਚ, ਉਹ ਵੀ ਇਸ ਮਾਮਲੇ ਨੂੰ ਲੈ ਕੇ ਕਿ ਉਹਦੀ Security ਘਟਾ ਦਿੱਤੀ ਗਈ ਸੀ ਤਾਂ ਉਹਦਾ ਜਿਹੜਾ ਕਤਲ ਹੋਇਆ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਬਿਆਨ ਆ, ਉਹ ਵੀ ਸਰਕਾਰ ਦੇ ਐਡਵੋਕੇਟ ਜਨਰਲ ਦੇ ਵੱਲੋਂ, ਜਿੱਥੇ ਇਸ ਪਰਿਸਥਿਤੀ ਦੇ ਵਿੱਚ ਉਹ ਸਾਫ਼ ਤੌਰ ਦੇ ਉੱਤੇ ਫਸ ਸਕਦੇ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਆਸੇ-ਪਾਸੇ ਵਾਲੇ ਕਈ ਸੀਨੀਅਰ ਲੀਡਰਾਂ ਨੂੰ ਫਸਾ ਸਕਦੇ ਨੇ। ਇੱਥੋਂ ਤੱਕ ਸੀਐਮ ਭਗਵੰਤ ਮਾਨ ਉੱਤੇ ਵੀ ਸਵਾਲ ਚੁੱਕੇ ਜਾ ਸਕਦੇ ਨੇ। ਇਹ ਪਰਿਸਥਿਤੀਆਂ ਜਿਹੜੀਆਂ ਨੇ ਉਹ ਬਣ ਸਕਦੀਆਂ ਨੇ। ਇੱਥੋਂ ਤੱਕ ਕਿ ਬਲਕੌਰ ਸਿੰਘ ਤਾਂ ਹੁਣ ਤੱਕ ਬੋਲਦੇ ਹੀ ਆਏ ਨੇ, ਬਲਕੌਰ ਸਿੰਘ ਤਾਂ ਨਾਮ ਲੈ ਲੈ ਕੇ ਗੱਲ ਕਰਦੇ ਆਏ ਨੇ ਕਿ ਆਖਿਰ ਉਹਨਾਂ ਨੂੰ ਕਿਉਂ ਨਹੀਂ ਪੁੱਛਿਆ ਜਾ ਰਿਹਾ, ਉਹਨਾਂ ਨੂੰ ਕਿਉਂ ਨਹੀਂ ਫੜਿਆ ਜਾ ਰਿਹਾ, ਉਹਨਾਂ ਨੂੰ ਕਿਉਂ ਨਹੀਂ ਰਿਮਾਂਡ ਤੇ ਲਿਆ ਜਾ ਰਿਹਾ, ਜਿਹੜੇ ਦੋ ਲੋਕ ਮੁੱਖ ਤੌਰ ਦੇ ਉੱਤੇ ਇਸ ਕੇਸ ਦੇ ਨਾਲ ਜੁੜੇ ਹੋਏ ਨੇ, ਖਾਸ ਕਰਕੇ ਸਿੱਧੂ ਮੂਸੇਵਾਲੇ ਦੀ Security ਘਟਾਉਣ ਦੀ ਜਾਣਕਾਰੀ ਨੂੰ ਜਨਤਕ ਕਰਨ ਦੇ ਨਾਲ ਜੁੜੇ ਹੋਏ ਨੇ। ਸਾਫ਼ ਤੌਰ ਦੇ ਉੱਤੇ ਸਿੱਧੂ ਮੂਸੇਵਾਲੇ ਦੇ ਪਿਤਾ ਬੋਲਦੇ ਸੁਣਾਈ ਦਿੰਦੇ ਨੇ, ਪਰ ਇੱਥੇ ਐਡਵੋਕੇਟ ਜਨਰਲ ਹੀ ਸੁਪਰੀਮ ਕੋਰਟ ਦੇ ਸਾਹਮਣੇ, ਸੁਪਰੀਮ ਕੋਰਟ ਦੇ ਇਸ ਬੈਂਚ ਦੇ ਸਾਹਮਣੇ ਬੋਲ ਪਏ, ਜਿਸ ਨੂੰ ਲੈ ਕੇ ਹੁਣ ਬਹੁਤ ਸਾਰੇ ਸਵਾਲ ਇਕੱਠੇ ਹੋ ਰਹੇ ਨੇ। ਹਾਲਾਤਾਂ ਨੂੰ ਲੈ ਕੇ ਫਿਲਹਾਲ ਸੁਪਰੀਮ ਕੋਰਟ ਨੇ ਜੋ ਫੈਸਲਾ ਸੁਣਾਇਆ, ਤੁਹਾਨੂੰ ਉਹ ਵੀ ਦੱਸ ਦਿੰਦੇ। ਸੁਪਰੀਮ ਕੋਰਟ ਦਾ ਆਹੀ ਕਹਿਣਾ ਆ ਕਿ ਅਸੀਂ ਹਰਗਿਜ਼ ਨਹੀਂ ਚਾਹਾਂਗੇ ਕਿ ਇਦਾਂ ਦੀ ਕੋਈ ਅਣਸੁਖਾਵੀਂ ਘਟਨਾ ਵਾਪਰੇ, ਜਿਸ ਵਾਸਤੇ ਅਗਲੀ ਸੁਣਵਾਈ ਤੱਕ ਇਸ ਕੇਸ ਦੇ ਉੱਤੇ ਸਟੇ ਲਗਾ ਦਿੱਤੀ ਗਈ ਹੈ। ਪਰ ਇਸ ਕੇਸ ਨੂੰ ਇੱਕ ਪਾਸਿਆਂ ਰੱਖਦਿਆਂ ਹੋਇਆ ਐਡਵੋਕੇਟ ਜਨਰਲ ਦਾ ਉਹ ਬਿਆਨ ਹੀ ਸਾਹਮਣੇ ਲੈ ਆਈਏ ਤਾਂ ਉਸ ਦੇ ਵਿੱਚ ਵੱਡੇ ਸਵਾਲ ਹੁਣ ਖੜੇ ਹੋ ਰਹੇ ਕਿ ਐਡਵੋਕੇਟ ਜਨਰਲ ਆਖਿਰਕਾਰ ਮੰਨ ਤਾਂ ਗਏ, ਪੰਜਾਬ ਸਰਕਾਰ ਦੇ ਐਡਵੋਕੇਟ ਜਨਰਲ ਨੇ ਆਖਿਰਕਾਰ ਇਹ ਗੱਲ ਆਪਣੇ ਮੂੰਹੋਂ ਕਹਿ ਦਿੱਤੀ ਹੈ ਕਿ ਸਿੱਧੂ ਮੂਸੇਵਾਲਾ ਕਤਲਕਾਂਡ ਦੇ ਵਿੱਚ ਜੇ Security ਬ੍ਰੀਚ ਹੋਈ ਹੈ ਤਾਂ ਹੀ ਉਹ ਕਤਲ ਜਿਹੜਾ ਆ ਉਹ ਅਮਲ ਦੇ ਵਿੱਚ ਲਿਆਂਦਾ ਗਿਆ। ਇੱਥੇ ਬਹੁਤ ਵੱਡੇ ਸਵਾਲ ਜਿਹੜੇ ਨੇ ਉਹ ਸਰਕਾਰ ਦੇ ਉੱਤੇ ਉੱਠ ਸਕਦੇ ਨੇ। ਆਉਂਦੇ ਸਮੇਂ ਦੇ ਵਿੱਚ ਇਹ ਜਿਹੜੀ ਗੱਲ ਹੈ ਉਹ ਅੱਗ ਵਾਂਗ ਫੈਲਦੀ ਨਜ਼ਰ ਆ ਰਹੀ ਹੈ ਔਰ ਹਾਲਾਤ ਜਿਹੜੇ ਨੇ ਉਹ ਵਿਗੜ ਸਕਦੇ ਨੇ। ਫਿਲਹਾਲ ਐਡਵੋਕੇਟ ਜਨਰਲ ਦਾ ਇਹ ਬਿਆਨ ਜ਼ਰੂਰ ਸਾਹਮਣੇ ਆਇਆ, ਪਰ ਆਉਂਦੇ ਸਮੇਂ ਦੇ ਵਿੱਚ ਇਸ ਉੱਤੇ ਕੀ ਐਕਸ਼ਨ ਕੀਤਾ ਜਾਂਦਾ ਹੈ ਉਹ ਵੇਖਣ ਵਾਲੀ ਗੱਲ ਹੋਵੇਗੀ। ਫਿਲਹਾਲ ਇਸ ਕੇਸ ਦੇ ਉੱਤੇ ਸੁਪਰੀਮ ਕੋਰਟ ਦੇ ਵੱਲੋਂ ਤਾਂ ਸਟੇ ਲਗਾ ਦਿੱਤਾ ਗਿਆ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one India Punjabi.
Metre ਦੀ ਰੋਡ ਆ, ਉਹਨੂੰ ਖੋਲ੍ਹਣ ਦੇ ਆਦੇਸ਼ ਦੇ ਦਿੱਤੇ ਸੀ ਟਰਾਇਲ ਬੇਸਿਸ ਤੇ। ਉਹਦੇ ਅਗੇਂਸਟ ਅੱਜ ਸੁਪਰੀਮ ਕੋਰਟ 'ਚ ਸੁਣਵਾਈ ਹੋਈ। ਸੁਪਰੀਮ ਕੋਰਟ ਨੇ ਸਾਰੇ ਇਸ਼ੂ ਨੂੰ ਅੱਛੇ ਨਾਲ ਸੁਣਿਆ ਤੇ ਬੜਾ ਅੱਛਾ ਡਿਸੀਜਨ ਦਿੱਤਾ। Security ਨਾ ਲੈਪਸ ਹੋਵੇ ਸੀਐਮ ਦੀ, ਪੰਜਾਬ ਦੇ ਹਾਲਾਤ ਦੇਖਦੇ ਹੋਏ ਸੁਪਰੀਮ ਕੋਰਟ ਨੇ ਹਾਈ ਕੋਰਟ ਦੇ ਆਰਡਰ ਨੂੰ ਸਟੇ ਕਰਤਾ, ਜਿਹੜਾ ਉਹਨਾਂ ਨੇ ਕਿਹਾ ਸੀ ਕਿ ਟਰਾਇਲ ਬੇਸਿਸ ਤੇ 500 ਮੀਟਰ ਦੀ ਜਿਹੜੀ ਸੜਕ ਹੈ ਉਹ ਖੋਲ੍ਹਣ ਦਾ ਜਿਹੜਾ ਆਦੇਸ਼ ਦਿੱਤਾ ਸੀ, ਉਹਨੂੰ ਸੁਪਰੀਮ ਕੋਰਟ ਨੇ ਸਟੇ ਕਰਤਾ। ਅੱਜ ਪੰਜਾਬ ਵੱਲੋਂ ਵੀ AG ਅਪੇਅਰ ਹੋਏ ਔਰ ਯੂਟੀ ਚੰਡੀਗੜ੍ਹ ਵੱਲੋਂ ਸੋਲਿਸਿਟਰ ਜਨਰਲ ਮਿਸਟਰ ਤੁਸ਼ਾਰ ਮਹਿਤਾ ਜੀ ਅਪੇਅਰ ਹੋਏ, ਜਿਨ੍ਹਾਂ ਨੇ ਇਸ ਗੱਲ ਨੂੰ ਸਪੋਰਟ ਕੀਤਾ ਕਿ ਇੰਟੈਲੀਜੈਂਸ ਦਾ ਕੰਮ ਹੈ, ਇਹ 'ਚ ਕੋਰਟ ਨੂੰ ਜਾਂ ਸਾਨੂੰ ਇੰਟਰਫੇਅਰ ਨਹੀਂ ਕਰਨਾ ਚਾਹੀਦਾ। ਇੰਟੈਲੀਜੈਂਸ ਇੱਕ ਰਿਪੋਰਟ ਬਣਾਉਂਦੀ ਹੈ, ਉਹ ਚਾਹੇ ਆਈਬੀ ਹੋਵੇ, ਚਾਹੇ ਸੈਂਟਰ ਦੀ ਇੰਟੈਲੀਜੈਂਸ ਰਿਪੋਰਟ ਹੋਵੇ, ਉਹ ਰਿਪੋਰਟ ਡਿਸਾਈਡ ਕਰਦੀ ਹੈ ਕਿ ਕਿੰਨਾ ਏਰੀਆ ਬੰਦ ਰਹੇਗਾ ਔਰ ਕਿੰਨਾ ਏਰੀਆ ਖੁੱਲਾ ਰਹੇਗਾ। ਔਰ ਸੁਪਰੀਮ ਕੋਰਟ ਨੇ ਇੱਕ ਬਹੁਤ ਵੱਡਾ ਇਸ਼ੂ ਇਹਦੇ 'ਚ ਪੁਆਇੰਟ ਕੀਤਾ। ਉਹਨਾਂ ਨੇ ਕਿਹਾ ਕਿ ਸਰਕਾਰਾਂ ਦੀ ਜ਼ਿੰਮੇਵਾਰੀ ਹੈ ਕਿ ਪਬਲਿਕ ਇਨਕਨਵੀਨੀਅੰਸ ਨਹੀਂ ਹੋਣੀ ਚਾਹੀਦੀ, ਜਿਹੜਾ ਇੱਕ ਸਾਡੇ ਸਾਰਿਆਂ ਲਈ ਬਹੁਤ ਵੱਡਾ ਇਸ਼ੂ ਹੈ ਕਿ ਪਬਲਿਕ ਇਨਕਨਵੀਨੀਅੰਸ ਹੁੰਦੀ ਹੈ। ਉਹਦੇ ਤੇ ਸੁਪਰੀਮ ਕੋਰਟ ਨੇ ਸਪੈਸੀਫਿਕਲੀ ਕਿਹਾ ਕਿ ਪੰਜਾਬ ਸਰਕਾਰ ਨੂੰ, ਯੂਟੀ ਨੂੰ ਧਿਆਨ ਦੇਣਾ ਚਾਹੀਦਾ ਹੈ ਕਿ ਇਹਦੇ ਕਾਰਨ ਪਬਲਿਕ ਇਨਕਨਵੀਨੀਅੰਸ ਨਹੀਂ ਹੋਣੀ ਚਾਹੀਦੀ। ਇਹ ਜਿਹੜਾ ਰਸਤਾ ਹੈ ਨਾ, ਜਿਹੜਾ ਚੀਫ ਮਿਨਿਸਟਰ ਦੇ ਘਰ ਦਾ 500 ਮੀਟਰ ਦਾ, ਉਹ 1980 ਦਾ ਬੰਦ ਹੈ। ਉਹ ਟੈਰਰਿਜ਼ਮ ਦੇ ਕਾਰਨ ਇਹ ਬੰਦ ਕੀਤਾ ਗਿਆ ਤੇ ਸੁਪਰੀਮ ਕੋਰਟ ਦੇ ਸਾਹਮਣੇ ਸਾਰੇ ਇਸ਼ੂ ਲਿਆਂਦੇ ਗਏ, ਜਿੱਦਾਂ ਸਾਡੇ ਪੰਜਾਬ ਦਾ ਪੁੱਤਰ ਸਿੱਧੂ ਮੂਸੇਵਾਲਾ, ਉਹਨੂੰ ਮਰਡਰ ਕਰਤਾ ਉਹਦਾ, ਹੱਤਿਆ ਕਰਤੀ ਉਹਦੀ ਸਰੇਆਮ। ਇਸ ਕਾਰਨ Security ਲੈਪਸ ਨਾ ਹੋਵੇ, ਉਹਦੀ ਵੀ Security ਵਾਪਸ ਲਿੱਤੀ ਗਈ ਸੀ, ਇਸ ਕਾਰਨ ਉਹਦੀ ਹੱਤਿਆ ਕੀਤੀ ਗਈ। ਇਹ ਸਾਰੇ ਇਸ਼ੂ ਨੂੰ ਧਿਆਨ ਰੱਖਦੇ ਹੋਏ ਸੁਪਰੀਮ ਕੋਰਟ ਨੇ ਹਾਈ ਕੋਰਟ ਦਾ ਆਰਡਰ ਸਟੇ ਕੀਤਾ ਔਰ ਸਾਡੀ, ਮੈਂ ਮੰਨਦਾ, ਇੱਕ ਇੰਟੈਲੀਜੈਂਸ ਦੀ ਬਹੁਤ ਵੱਡੀ ਜਿੱਤ ਹੈ, ਕਿਉਂਕਿ it is totally intelligence domain, ਸਾਨੂੰ ਇਹਦੇ ਤੇ ਕੁਝ ਨਹੀਂ ਕਹਿਣਾ ਚਾਹੀਦਾ। Intelligence has to take an action. ਜਿਹੜਾ ਇਸ਼ੂ ਇਹ ਹੈ ਕਿ ਪਬਲਿਕ ਇਨਕਨਵੀਨੀਅੰਸ ਨਹੀਂ ਹੋਣੀ ਚਾਹੀਦੀ, ਉਹ 'ਚ ਸੁਪਰੀਮ ਕੋਰਟ ਨੇ ਡਾਇਰੈਕਸ਼ਨ ਦਿੱਤੀ ਕਿ ਕੋਈ ਪਬਲਿਕ ਇਨਕਨਵੀਨੀਅੰਸ ਨਹੀਂ ਹੋਣੀ ਚਾਹੀਦੀ। ਅਗਲੀ ਸੁਣਵਾਈ ਇਹ ਸਮਰ ਵੇਕੇਸ਼ਨਸ ਤੋਂ ਬਾਅਦ ਅਗਲੀ ਸੁਣਵਾਈ ਲਿੱਤੀ ਜਾਏਗੀ, ਕਿਉਂਕਿ ਅਰਜੈਂਸੀ ਕੋਈ ਨਹੀਂ ਹੈ। ਆਰਡਰ ਸਟੇ ਕਰਤਾ ਹੋਇਆ ਹਾਈ ਕੋਰਟ ਦਾ। ਰੋਡ ਜਿਹੜੀ 500 ਮੀਟਰ ਦੀ ਉਹ ਬਲੌਕ ਹੈ, ਬਲੌਕ ਹੀ ਰਹੇਗੀ ਫॉर the security purposes. ਮੇਰਾ ਨਾਮ ਵਰੁਣ ਚੁਗ ਹੈ, Advocate, Supreme Court of India। मैं यूटी चंडीगढ़ के पैनल पे इस मैटर में था। ਅੱਜ ਜਿੱਦਾਂ ਹਾਈ ਕੋਰਟ ਨੇ ਆਦੇਸ਼ ਦੇਤੇ ਸੀਗੇ ਕਿ ਜਿਹੜੀ ਚੀਫ ਮਿਨਿਸਟਰ ਦੇ 500 ਮੀਟਰ ਦੀ ਰੋਡ ਆ, ਉਹਨੂੰ ਖੋਲਣ ਦੇ ਆਦੇਸ਼ ਦੇਤੇ ਸੀ ਟ੍ਰਾਇਲ ਬੇਸਿਸ ਤੇ, ਉਹਦੇ ਅਗੇਂਸਟ ਅੱਜ ਸੁਪਰੀਮ ਕੋਰਟ 'ਚ ਸੁਣਵਾਈ ਹੋਈ। ਸੁਪਰੀਮ ਕੋਰਟ ਨੇ ਸਾਰੇ ਇਸ਼ੂ ਨੂੰ ਅੱਛੇ ਨਾਲ ਸੁਣਿਆ ਤੇ ਇੱਕ ਬੜਾ ਅੱਛਾ ਡਿਸੀਜਨ ਦਿੱਤਾ, Security ਨਾ ਲੈਪਸ ਹੋਵੇ ਸੀਐਮ ਦੀ। ਪੰਜਾਬ ਦੇ ਹਾਲਾਤ ਦੇਖਦੇ ਹੋਏ ਸੁਪਰੀਮ ਕੋਰਟ ਨੇ ਹਾਈ ਕੋਰਟ ਦੇ ਆਰਡਰ ਨੂੰ ਸਟੇ ਕਰਤਾ, ਜਿਹੜਾ ਉਹਨਾਂ ਨੇ ਕਿਹਾ ਸੀ ਕਿ ਟ੍ਰਾਇਲ ਬੇਸਿਸ ਤੇ 500 ਮੀਟਰ ਦੀ ਜਿਹੜੀ ਸੜਕ ਹੈ, ਉਹ ਖੋਲਣ ਦਾ ਜਿਹੜਾ ਆਦੇਸ਼ ਦਿੱਤਾ ਸੀ, ਉਹਨੂੰ ਸੁਪਰੀਮ ਕੋਰਟ ਨੇ ਸਟੇ ਕਰਤਾ। ਅੱਜ ਪੰਜਾਬ ਵੱਲੋਂ ਵੀ AG ਅਪੇਅਰ ਹੋਏ ਔਰ ਯੂਟੀ ਚੰਡੀਗੜ੍ਹ ਵੱਲੋਂ ਸੋਲਿਸਿਟਰ ਜਨਰਲ ਮਿਸਟਰ ਤੁਸ਼ਾਰ ਮਹਿਤਾ ਜੀ ਅਪੇਅਰ ਹੋਏ, ਜਿਨ੍ਹਾਂ ਨੇ ਇਸ ਗੱਲ ਨੂੰ ਸਪੋਰਟ ਕੀਤਾ ਕਿ ਇੰਟੈਲੀਜੈਂਸ ਦਾ ਕੰਮ ਹੈ, ਇਹ ਚ ਕੋਰਟ ਨੂੰ ਜਾਂ ਸਾਨੂੰ ਇੰਟਰਫੇਅਰ ਨਹੀਂ ਕਰਨਾ ਚਾਹੀਦਾ। ਇੰਟੈਲੀਜੈਂਸ ਇੱਕ ਰਿਪੋਰਟ ਬਣਾਉਂਦੀ ਹੈ, ਉਹ ਚਾਹੇ ਆਈਬੀ ਹੋਵੇ, ਚਾਹੇ ਸੈਂਟਰ ਦੀ ਇੰਟੈਲੀਜੈਂਸ ਰਿਪੋਰਟ ਹੋਵੇ, ਉਹ ਰਿਪੋਰਟ ਡਿਸਾਈਡ ਕਰਦੀ ਹੈ ਕਿ ਕਿੰਨਾ ਏਰੀਆ ਬੰਦ ਰਹੇਗਾ ਔਰ ਕਿੰਨਾ ਏਰੀਆ ਖੁੱਲਾ ਰਹੇਗਾ। ਔਰ ਸੁਪਰੀਮ ਕੋਰਟ ਨੇ ਇੱਕ ਬਹੁਤ ਵੱਡਾ ਇਸ਼ੂ ਇਹਦੇ 'ਚ ਪੁਆਇੰਟ ਕੀਤਾ। ਉਹਨਾਂ ਨੇ ਕਿਹਾ ਕਿ ਸਰਕਾਰਾਂ ਦੀ ਜ਼ਿੰਮੇਵਾਰੀ ਹੈ ਕਿ ਪਬਲਿਕ ਇਨਕਨਵੀਨੀਅੰਸ ਨਹੀਂ ਹੋਣੀ ਚਾਹੀਦੀ, ਜਿਹੜਾ ਇੱਕ ਸਾਡੇ ਸਾਰਿਆਂ ਲਈ ਬਹੁਤ ਵੱਡਾ ਇਸ਼ੂ ਹੈ ਕਿ ਪਬਲਿਕ ਇਨਕਨਵੀਨੀਅੰਸ ਹੁੰਦੀ ਹੈ। ਉਹਦੇ ਤੇ ਸੁਪਰੀਮ ਕੋਰਟ ਨੇ ਸਪੈਸੀਫਿਕਲੀ ਕਿਹਾ ਕਿ ਪੰਜਾਬ ਸਰਕਾਰ ਨੂੰ, ਯੂਟੀ ਨੂੰ ਧਿਆਨ ਦੇਣਾ ਚਾਹੀਦਾ ਹੈ ਕਿ ਇਹਦੇ ਕਾਰਨ ਪਬਲਿਕ ਇਨਕਨਵੀਨੀਅੰਸ ਨਹੀਂ ਹੋਣੀ ਚਾਹੀਦੀ। ਇਹ ਜਿਹੜਾ ਰਸਤਾ ਹੈ ਨਾ, ਜਿਹੜਾ ਚੀਫ ਮਿਨਿਸਟਰ ਦੇ ਘਰ ਦਾ 500 ਮੀਟਰ ਦਾ, ਉਹ 1980 ਦਾ ਬੰਦ ਹੈ। ਉਹ ਟੈਰਰਿਜ਼ਮ ਦੇ ਕਾਰਨ ਇਹ ਬੰਦ ਕੀਤਾ ਗਿਆ ਤੇ ਸੁਪਰੀਮ ਕੋਰਟ ਦੇ ਸਾਹਮਣੇ ਸਾਰੇ ਇਸ਼ੂ ਲਿਆਂਦੇ ਗਏ, ਜਿੱਦਾਂ ਸਾਡੇ ਪੰਜਾਬ ਦਾ ਪੁੱਤਰ ਸਿੱਧੂ ਮੂਸੇਵਾਲਾ, ਉਹਨੂੰ ਮਰਡਰ ਕਰਤਾ ਉਹਦਾ, ਹੱਤਿਆ ਕਰਤੀ ਉਹਦੀ ਸਰੇਆਮ।
ਇਸ ਕਾਰਨ Security ਲੈਪਸ ਨਾ ਹੋਵੇ, ਉਹਦੀ ਵੀ Security ਵਾਪਸ ਲਿੱਤੀ ਗਈ ਸੀ, ਇਸ ਕਾਰਨ ਉਹਦੀ ਹੱਤਿਆ ਕੀਤੀ ਗਈ। ਇਹ ਸਾਰੇ ਇਸ਼ੂ ਨੂੰ ਧਿਆਨ ਰੱਖਦੇ ਹੋਏ ਸੁਪਰੀਮ ਕੋਰਟ ਨੇ ਹਾਈ ਕੋਰਟ ਦਾ ਆਰਡਰ ਸਟੇ ਕੀਤਾ ਔਰ ਸਾਡੀ, ਮੈਂ ਮੰਨਦਾ, ਇੱਕ ਇੰਟੈਲੀਜੈਂਸ ਦੀ ਬਹੁਤ ਵੱਡੀ ਜਿੱਤ ਹੈ, ਕਿਉਂਕਿ it is totally intelligence domain. ਸਾਨੂੰ ਇਹਦੇ ਤੇ ਕੁਝ ਨਹੀਂ ਕਹਿਣਾ ਚਾਹੀਦਾ, intelligence has to take an action. ਜਿਹੜਾ ਇਸ਼ੂ ਇਹ ਹੈ ਕਿ ਪਬਲਿਕ ਇਨਕਨਵੀਨੀਅੰਸ ਨਹੀਂ ਹੋਣੀ ਚਾਹੀਦੀ, ਉਹ 'ਚ ਸੁਪਰੀਮ ਕੋਰਟ ਨੇ ਡਾਇਰੈਕਸ਼ਨ ਦਿੱਤੀ ਕਿ ਕੋਈ ਪਬਲਿਕ ਇਨਕਨਵੀਨੀਅੰਸ ਨਹੀਂ ਹੋਣੀ ਚਾਹੀਦੀ। ਅਗਲੀ ਸੁਣਵਾਈ ਇਹ ਸਮਰ ਵੇਕੇਸ਼ਨਸ ਤੋਂ ਬਾਅਦ ਅਗਲੀ ਸੁਣਵਾਈ ਲਿੱਤੀ ਜਾਏਗੀ, ਕਿਉਂਕਿ ਅਰਜੈਂਸੀ ਕੋਈ ਨਹੀਂ ਹੈ। ਆਰਡਰ ਸਟੇ ਕਰਤਾ ਹੋਇਆ ਹਾਈ ਕੋਰਟ ਦਾ। ਰੋਡ ਜਿਹੜੀ 500 ਮੀਟਰ ਦੀ ਉਹ ਬਲੌਕ ਹੈ, ਬਲੌਕ ਹੀ ਰਹੇਗੀ ਫॉर the security purposes. ਮੇਰਾ ਨਾਮ ਵਰੁਣ ਚੁੱਘ ਹੈ, Advocate, Supreme Court of India. मैं यूटी चंडीगढ़ के पैनल पे।
Subscribe to One India channel and never miss an update.